ਪਰੰਤੂ ਜਿਹੜਾ ਸਾਡਾ ਕਾਲਜ ਹੈ, ਉਹ ਅੱਜ ਵੀ ਲਿਮਟਿਡ ਹੈ, ਨਾ ਇਹ ਸਰਕਾਰੀ ਹੈ, ਨਾ ਇਹ ਪ੍ਰਾਈਵੇਟ ਹੈ। ਅਸੀਂ ਚਾਹੁੰਦੇ ਹਾਂ, ਸਾਡੀ ਇਹ ਜਿਹੜੀ ਕਾਲਜ ਦੀ ਯੂਨੀਅਨ ਹੈ, ਇਹ ਚਾਹੁੰਦੀ ਹੈ ਕਿ ਸਾਡੇ ਕਾਲਜ ਨੂੰ ਸਰਕਾਰੀ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਵਰਗੇ ਹੋਰ ਵੀ ਵਿਦਿਆਰਥੀ ਨੇ, ਜਿਹੜੇ ਕਈ ਤਰ੍ਹਾਂ ਦੀਆਂ ਮਾਰਾਂ ਮਾਰ, ਸਭ ਤੋਂ ਗਰੀਬੀ ਵੀ, ਮਤਲਬ ਜਿਹੜੇ ਬੱਚੇ ਨੇ ਫੀਸਾਂ ਨਹੀਂ ਭਰ ਸਕਦੇ, ਉਹ ਜਿਹੜੀ ਸਕਾਲਰਸ਼ਿਪ ਵੀ ਕਈ ਵਾਰ ਉਹਨਾਂ ਨੂੰ ਨਹੀਂ ਮਿਲਦੀ ਜਾਂ ਕਈ ਵਾਰੀ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ ਜਿਸ ਕਰਕੇ ਉਹਨਾਂ ਦੀ ਪੜ੍ਹਾਈ ਰਹਿ ਜਾਂਦੀ ਹੈ।
ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ! ਸਰਕਾਰੀ ਕਰਾ ਕੇ ਹਟਾਂਗੇ। ਕਾਲਜ ਸਰਕਾਰੀ ਕਰਾ ਕੇ ਹਟਾਂਗੇ। ਕਾਲਜ ਸਰਕਾਰੀ ਕਰਾ ਕੇ ਹਟਾਂਗੇ। ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਅੱਜ ਅਸੀਂ ਕਾਲਜ ਦੇ ਵਿੱਚ, ਪਬਲਿਕ ਕਾਲਜ ਸਮਾਣਾ ਦੇ ਵਿੱਚ ਪ੍ਰੋਟੈਸਟ ਜਿਹੜਾ ਕਰ ਰਹੇ ਹਾਂ, ਇਹਦਾ ਸੰਬੰਧ ਇਹ ਹੈ ਵੀ ਇਹ ਕਾਲਜ ਸਰਕਾਰੀ ਨਹੀਂ ਹੈਗਾ। ਅਸੀਂ ਇਹਨੂੰ ਸਰਕਾਰੀ ਕਰਾਉਣ ਵਾਸਤੇ ਲੜ ਰਹੇ ਹਾਂਗੇ। ਤੇ ਇਹ ਕਾਲਜ ਸਰਕਾਰੀ ਤਾਂ ਕਈ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਮੂੰਹੋਂ ਵੀ ਹੋ ਗਿਆ। ਜੇ ਉਹਨਾਂ ਨੇ ਇੱਥੇ ਦੇ ਆਡਿਟ ਵੀ ਕਈ ਵਾਰ ਕਰ ਲਏ, ਇੱਥੇ ਆ ਕੇ ਚੰਨੀ ਵੀ ਬੋਲ ਗਿਆ ਵੀ ਇਹ ਸਰਕਾਰੀ ਹੋ ਗਿਆ, ਭਗਵੰਤ ਮਾਨ ਨੇ ਵੀ ਕਹਿਤਾ, ਜੌੜਾ ਮਾਜਰਾ ਵੀ ਲਗਾਤਾਰ ਕਹਿੰਦਾ ਤੇ ਮੀਤ ਹੇਅਰ ਵੀ ਆ ਕੇ ਇੱਥੇ ਗੱਲ ਕਰ ਚੁੱਕਿਆ ਹੈਗਾ। ਮਤਲਬ ਐਵੇਂ ਤਾਂ ਸਰਕਾਰੀ ਬਹੁਤ ਵਾਰ ਹੋ ਗਿਆ, ਪਰ ਹਕੀਕਤ ਰੂਪ ਦੇ ਵਿੱਚ ਇਹ ਸਰਕਾਰੀ ਨਹੀਂ ਹੋਇਆ। ਇਹ ਸਰਕਾਰੀ ਪਹਿਲਾਂ ਵੀ ਉਹ ਮੰਨੇ ਇਸ ਕਰਕੇ ਆ, ਇੱਥੇ ਦੇ ਵਿਦਿਆਰਥੀਆਂ ਨੇ, ਇਸ ਇਲਾਕੇ ਦੇ ਲੋਕਾਂ ਨੇ ਸੰਘਰਸ਼ ਕੀਤਾ।
ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰ, ਕਾਰਨ ਸਾਡਾ ਇੱਕੋ ਹੀ ਹੈ ਤੇ ਸਾਡਾ ਕਾਰਨ ਇਹ ਹੈ ਵੀ ਅਸੀਂ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਰਨਾ ਚਾਹੁੰਦੇ ਹਾਂ। ਸਾਡੀਆਂ ਪਹਿਲਾਂ ਵੀ ਕਈ ਯੂਨੀਅਨਾਂ ਆਈਆਂ ਨੇ, ਉਹਨਾਂ ਨੇ ਇਸ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਯੋਗਦਾਨ ਪਾਇਆ ਹੈ, ਪਰੰਤੂ ਕਈ ਨਾ ਕਈ ਇਹੋ ਜਿਹੇ ਕਾਰਨ ਰਹੇ ਨੇ ਜਿਸ ਕਰਕੇ ਇਹ ਸਾਡਾ ਕਾਲਜ ਸਰਕਾਰੀ ਹੋਣ ਤੋਂ ਰਹਿ ਗਿਆ।
ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਦੋਸਤੋ, ਹੱਥ ਤਾਂਹ ਕਰੋ। ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਲਜ ਸਰਕਾਰੀ ਕਰਾ ਕੇ ਹਟਾਂਗੇ। ਕਾਲਜ
ਸਾਡੇ ਇਸ ਕਾਲਜ ਦੇ ਨਾਲ ਇੱਕ ਮਾਛੀਵਾੜਾ ਦਾ ਕਾਲਜ ਸੀਗਾ ਤੇ ਉਹਨੇ ਵੀ ਇਹਦੇ ਨਾਲ ਹੀ ਪ੍ਰੋਟੈਸਟ ਕੀਤਾ ਸੀ ਤੇ ਉਹ ਜਿਹੜਾ ਸਰਕਾਰੀ ਕਾਲਜ ਹੋ ਚੁੱਕਿਆ ਹੈ, ਪਰੰਤੂ ਜਿਹੜਾ ਸਾਡਾ ਕਾਲਜ ਹੈ ਉਹ ਅੱਜ ਵੀ ਲਿਮਟਿਡ ਹੈ, ਨਾ ਇਹ ਸਰਕਾਰੀ ਹੈ, ਨਾ ਇਹ ਪ੍ਰਾਈਵੇਟ ਹੈ। ਅਸੀਂ ਚਾਹੁੰਦੇ ਹਾਂ, ਸਾਡੀ ਇਹ ਜਿਹੜੀ ਕਾਲਜ ਦੀ ਯੂਨੀਅਨ ਹੈ, ਇਹ ਚਾਹੁੰਦੀ ਹੈ ਕਿ ਸਾਡੇ ਕਾਲਜ ਨੂੰ ਸਰਕਾਰੀ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਵਰਗੇ ਹੋਰ ਵੀ ਵਿਦਿਆਰਥੀ ਨੇ, ਜਿਹੜੇ ਕਈ ਤਰ੍ਹਾਂ ਦੀਆਂ ਮਾਰਾਂ ਮਾਰ, ਸਭ ਤੋਂ ਗਰੀਬੀ ਵੀ, ਮਤਲਬ ਜਿਹੜੇ ਬੱਚੇ ਨੇ ਫੀਸਾਂ ਨਹੀਂ ਭਰ ਸਕਦੇ, ਉਹ ਜਿਹੜੀ ਸਕਾਲਰਸ਼ਿਪ ਵੀ ਕਈ ਵਾਰ ਉਹਨਾਂ ਨੂੰ ਨਹੀਂ ਮਿਲਦੀ ਜਾਂ ਕਈ ਵਾਰੀ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ ਜਿਸ ਕਰਕੇ ਉਹਨਾਂ ਦੀ ਪੜ੍ਹਾਈ ਰਹਿ ਜਾਂਦੀ ਹੈ। ਕੀ ਉਹਨਾਂ ਨੂੰ ਹੱਕ ਨਹੀਂ ਹੈਗਾ ਪੜ੍ਹਨ ਦਾ? ਬਿਲਕੁਲ ਹੱਕ ਹੈਗਾ। ਅਸੀਂ ਚਾਹੁੰਦੇ ਹਾਂ ਕਿ ਸਮਾਣੇ ਦਾ ਜਿਹੜਾ ਇਹ ਕਾਲਜ ਹੈ, ਇੱਕੋ ਇੱਕੋ ਕਾਲਜ ਜਿਹੜਾ ਹੈ ਉਹ ਸਰਕਾਰੀ ਹੋਵੇ, ਤਾਂ ਕਿ ਜਿਹੜੇ ਦੂਰ ਦੁਰਾਡੇ ਦੇ ਬੱਚੇ ਨੇ, ਦੂਰ ਦੁਰਾਡੇ ਦੇ ਛੱਡੋ, ਜਿਹੜੇ ਇੱਥੋਂ ਦੇ ਲੋਕਲ ਬੱਚੇ ਨੇ, ਉਹ ਵੀ ਇਸ ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਲੈ ਪਾਉਂਦੇ। ਕਾਰਨ ਇੱਕੋ ਹੈ, ਇਸ ਦੀ ਵੱਧਦੀ ਹੋਈ ਫੀਸ। ਇਸ ਦੀ ਫੀਸ ਨੂੰ ਘੱਟ ਹੋਏਗੀ। ਹੋਰ ਇਕੱਲੀ ਫੀਸ ਦਾ ਮਸਲਾ ਨਹੀਂ ਹੈਗਾ, ਹੋਰ ਵੀ ਜਿਹੜੇ ਹੋਰ ਸਹੂਲਤਾਂ ਨੇ ਜਿਹੜੇ ਸਰਕਾਰੀ ਕਾਲਜ ਦੇ ਵਿੱਚ ਮੁਹੱਈਆ ਕਰਵਾਈ ਜਾਂਦੀਆਂ ਨੇ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਇਸ ਕਾਲਜ ਦੇ ਵਿੱਚ ਵੀ ਮੁਹੱਈਆ ਕਰਵਾਈਆਂ ਜਾਣ, ਤਾਂ ਜੋ ਹੋਰ ਵੀ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਹੈ ਉਹ ਐਜੂਕੇਸ਼ਨ ਨਾਲ ਉਹ ਜੁੜਿਆ ਹੋਇਆ ਹੋਵੇ ਤਾਂ ਆਪਣੀ ਜਿਹੜੀ ਭਵਿੱਖ ਨੂੰ ਹੋਰ ਜ਼ਿਆਦਾ ਸੁਚੱਜੇ ਢੰਗ ਦੇ ਨਾਲ ਮਾਣ ਸਕਣ।
ਹਾਂਜੀ, ਪਹਿਲਾਂ ਵੀ ਕਈ ਯੂਨੀਅਨਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਸੀ ਇਸ ਕਾਲਜ ਨੂੰ ਸਰਕਾਰੀ ਕਰਨ ਦੇ ਲਈ, ਅਤੇ ਪਰ ਉਹਨਾਂ ਨੇ ਬਹੁਤ ਜ਼ਿਆਦਾ ਹੱਦ ਤੱਕ ਲੜਾਈ ਵੀ ਕੀਤੀ, ਪਰ ਉਹ ਐਂਡ 'ਤੇ ਜਾ ਕੇ ਉਹਨਾਂ ਦੀ ਜਿਹੜੀ ਉਹ ਸੀ ਯੂਨੀਅਨ ਸੀ, ਉਹ ਥੋੜ੍ਹੀ ਕਮਜ਼ੋਰ ਪੈ ਗਈ ਅਤੇ ਉਹਨਾਂ ਨੇ ਉੱਥੇ ਹੀ ਛੱਡ ਦਿੱਤਾ। ਪਰੰਤੂ ਅਸੀਂ ਹੁਣ ਉਹਨਾਂ ਦੀ ਜਿਹੜੀ ਉਹਨਾਂ ਨੇ ਘਾਟ ਛੱਡੀ, ਅਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹਾਂ। ਅਸੀਂ ਇਸ ਕਾਲਜ ਨੂੰ ਪੂਰੀ ਤਰ੍ਹਾਂ ਸਰਕਾਰੀ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਆਪਣੇ ਆਲੇ ਦੁਆਲੇ ਦੇ ਕਿਤੇ ਵੀ ਕੋਈ ਵੀ ਸਰਕਾਰੀ ਕਾਲਜ ਨਹੀਂ ਹੈਗਾ। ਆਪਣੇ ਕਾਲਜ 'ਚ ਜਿਹੜੇ ਸਟੂਡੈਂਟ ਨੇ, ਉਹ ਜ਼ਿਆਦਾਤਰ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਫੀਸਾਂ ਭਰ ਸਕਣ। ਇਸ ਕਰਕੇ ਉਹ ਮਤਲਬ ਐਡਮਿਸ਼ਨ ਨਹੀਂ ਲੈ ਪਾਉਂਦੇ ਅਤੇ ਇਸ ਕਰਕੇ ਉਹ ਆਪਣੇ ਜਿਹੜੇ ਆਲੇ ਦੁਆਲੇ ਦਾ ਜਿਹੜਾ ਯੂਨੀਅਨ ਆ, ਉਹ ਬਹੁਤ ਜ਼ਿਆਦਾ ਅਨਪੜ੍ਹ ਰਹਿ ਰਿਹਾ ਅਤੇ ਉਹ ਬਹੁਤ ਜ਼ਿਆਦਾ ਸੁਚੇਤ ਨਹੀਂ ਹੈਗਾ। ਇਸ ਦਾ ਇਹੀ ਕਾਰਨ ਹੈ ਕਿ ਜਿਹੜੇ ਆਪਣੇ ਸਟੂਡੈਂਟ ਨੇ, ਉਹ ਸੁਚੇਤ ਨਹੀਂ ਹੈਗੇ, ਉਹ ਐਫਰਟਸ ਨਹੀਂ ਕਰ ਰਹੇ ਇਹਨੂੰ ਸਰਕਾਰੀ ਕਰਨ ਲਈ। ਇਸ ਲਈ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਾਂਗੇ ਅਸੀਂ, ਤਾਂ ਕਿ ਇਹ ਜਿਹੜਾ ਕਾਲਜ ਆ ਉਹ ਸਰਕਾਰੀ ਹੋ ਸਕੇ ਅਤੇ ਜਿਹੜੇ ਗਰੀਬ ਫੈਮਿਲੀ ਦੇ ਜਿਹੜੇ ਬੱਚੇ ਨੇ ਸਾਰੇ, ਉਹ ਇੱਥੇ ਪੜ੍ਹ ਸਕਣ। ਉਰੇ ਫੀਸ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫੀਸ ਆ ਉਰੇ। ਮੈਂ ਖੁਦ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੈਂ ਵੀ ਚਾਹੁੰਦੀ ਹਾਂ ਕਿ ਜਿਹੜੀ ਫੀਸ ਆ ਉਹ ਬਿਲਕੁਲ ਘੱਟ ਕਰ ਦਿੱਤੀ ਜਾਵੇ, ਕਿਉਂਕਿ ਫੀਸ ਵੱਧ ਹੋਣ ਦੇ ਨਾਲ ਨਾ ਤਾਂ ਅਸੀਂ ਜ਼ਿਆਦਾ ਪੜ੍ਹ ਸਕਦੇ ਹਾਂ ਅਤੇ ਸਾਡੀਆਂ ਫੈਮਲੀਆਂ ਨੇ ਜਿਹੜੀਆਂ, ਉਹ ਸਾਡੀਆਂ ਫੀਸਾਂ ਭਰਨ ਕਿ ਹੋਰ ਸਾਡੇ ਖਰਚੇ ਚੁੱਕਣ। ਇਸ ਲਈ ਜਿਹੜਾ ਇਹ ਕਾਲਜ ਆ, ਇਹ ਸਰਕਾਰੀ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਫੀਸਾਂ ਲੈ ਵੀ ਰਹੇ ਨੇ ਤਾਂ ਇੱਥੇ ਬਹੁਤ ਜ਼ਿਆਦਾ ਸਹੂਲਤਾਂ ਨਹੀਂ ਹੈਗੀਆਂ। ਹਰ ਜਗ੍ਹਾ ਜਗ੍ਹਾ 'ਤੇ CCTV ਕੈਮਰੇ ਲਗਵਾਏ ਜਾ ਰਹੇ ਨੇ। ਆਪਣੀ ਲਾਇਬ੍ਰੇਰੀ ਆ, ਉੱਥੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਨਾ ਤਾਂ ਉੱਥੇ ਕੋਈ AC ਹੈ। ਜਿਹੜੀ ਇਹ ਫੀਸ ਲੈ ਰਹੇ ਨੇ, ਇਹ ਐਵੇਂ ਉਡਾ ਦਿੰਦੇ ਨੇ, ਇਹਨਾਂ 'ਤੇ ਕੈਮਰਿਆਂ 'ਤੇ ਉਡਾ ਦਿੰਦੇ ਨੇ। ਬਹੁਤ ਜ਼ਿਆਦਾ ਸਹੂਲਤਾਂ ਨਹੀਂ ਦੇ ਰਹੇ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹ ਕਾਲਜ ਸਰਕਾਰੀ ਹੋਵੇ।